ਹੈਲੋ ਭਾਈ ਮਨਪ੍ਰੀਤ।
ਹਾਂਜੀ।
ਭਾਈ ਕਿਵੇਂ ਭਾਈ?
ਹਾਂ ਡੈਡੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਉਹ ਠੀਕ ਹੈ? ਸਿਹਤ ਠੀਕ ਹੈ ਤੇਰੀ?
ਹਾਂ ਡੈਡੀ, ਸਹੀ ਹੈ।
ਮੈਂ ਤੈਨੂੰ ਕਿਹੜਿਆਂ ਵੇਲਿਆਂ ਦਾ ਮੈਸੇਜ ਪਾਇਆ ਸੀਗਾ ਤੇ ਤੂੰ ਮੈਸੇਜ ਹੀ ਨਹੀਂ ਦੇਖਿਆ। ਮੈਂ ਚਾਹ ਜੀ ਪੀਣੀ ਸੀਗੀ, ਤੂੰ ਗੌਰ ਹੀ ਨਹੀਂ ਕੀਤੀ ਮੇਰੀ ਗੱਲ ਤੇ।
ਲੈ ਡੈਡੀ, ਫਿਰ ਮੈਂ ਨਹੀਂ ਦੇਖ ਸਕੀ ਹੋਊਂਗੀ, ਚੱਲ ਕੋਈ ਨਹੀਂ, ਮੈਂ ਕੰਮ ਕਾਰ 'ਚ ਉਲਝੀ ਹੋਊਂਗੀ। ਤੇ ਚਾਹ ਪੀਣੀ ਹੈ ਤਾਂ ਤੁਸੀਂ ਸਿੱਧੇ ਹੀ ਫੋਨ ਕਰ ਲੈਂਦੇ ਮੈਨੂੰ, ਆਏਂ ਕਿਉਂ ਮੈਸੇਜ ਕਾਹਤੋਂ ਪਾਇਆ?
ਮੈਸੇਜ ਕੀ ਹੈ, ਮੇਰਾ ਮੁੱਕਿਆ ਪਿਆ ਸੀ ਰਿਚਾਰਜ ਤੇ ਤੇ ਵਾਈਫਾਈ ਨਾਲ ਮੈਂ ਕਨੈਕਸ਼ਨ ਕਰਕੇ ਮੈਸੇਜ ਕਰਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੇਖ ਲੂਗੀ ਜਦੋਂ ਆਪੇ ਟਾਈਮ ਮਿਲੂਗਾ। ਤੇ ਮੈਂ ਤਾਂ ਭਾਈ
ਚੱਲ ਮੈਂ ਡੈਡੀ ਫਿਰ ਚਾਹ ਬਣਾ ਲੈਂਦੀ ਹਾਂ, ਧਰ ਲੈਂਦੀ, ਤੁਸੀਂ ਆ ਜਾਓ ਘਰੇ।
ਨਹੀਂ, ਮੈਂ ਘਰੇ ਹੀ ਆ, ਮੈਂ ਬਾਹਰ ਤਾਸ਼ ਵਾਲਿਆਂ ਕੋਲ ਬੈਠਾ ਸੀ ਤੇ ਮੇਰਾ ਤਾਂ ਨਾ ਇੱਕ ਮੈਂ ਬਹੁਤ ਵੱਡੀ ਨਾ ਦੁਵਿਧਾ 'ਚ ਫਸ ਗਿਆ ਮੈਂ ਤਾਂ ਭਾਈ।
ਹਾਂ ਡੈਡੀ, ਕਿੱਥੇ ਖੜੇ ਹੋ ਤੁਸੀਂ?
ਦੁਵਿਧਾ ਕੀ ਹੈ? ਤੇ ਮੈਂ ਤਾਂ ਪਹਿਲਾਂ ਤਾਂ ਅਹ, ਇਹਨਾਂ ਦੇ ਆਹ ਬਲਦੇਵ ਬੁੜਾ ਨੀਗਾ, ਮੇਰੇ ਨਾਲ ਤਾਸ਼ ਖੇਡੀ ਜਾਂਦਾ ਸੀ, ਯਾਰ ਕੋਈ ਗੱਲਾਂ ਬਾਤਾਂ ਕੋਈ ਦੁੱਖ ਸੁੱਖ ਕਰਦੇ ਸੀ।
ਹਾਂ।
ਫਿਰ ਮੈਂ ਮੈਂ ਵੀ ਪਰੇਸ਼ਾਨ ਸੀ ਆਪਦੀ ਜ਼ਿੰਦਗੀ 'ਚ। ਚਲੋ ਮੈਂ ਕਿਹਾ ਵੀ ਚਲੋ ਮੈਂ ਕਿਹਦੇ ਨਾਲ ਗੱਲ ਕਰਾਂ ਹੁਣ, ਮੈਂ ਬੰਦਾ ਹੁਣ ਆਪਦਾ ਹਾਣ ਪਰਵਾਣ ਵਾਲੀ ਤਾਂ ਕੋਈ ਬੁੜੀ ਵੀ ਨਹੀਂ ਰਹੀ, ਉਹ ਵੀ ਦੁਨੀਆ ਤੋਂ ਸਾਰੀਆਂ ਰੁਖਸਤ ਹੋ ਗਈਆਂ ਇੱਥੋਂ।
ਹਾਂ। ਹਾਂ।
ਜਿਹੜੇ ਕੋਈ ਦੁੱਖ ਸੁੱਖ ਮੇਰੀਆਂ ਸੁਣਦੀਆਂ ਹੁੰਦੀਆਂ ਸੀਗੀਆਂ।
ਹਾਂ।
ਹੁਣ ਮੈਂ ਕਿਹਾ ਚੱਲ ਵੀ ਮੇਰੀ ਨੂੰਹ ਪੜ੍ਹੀ ਲਿਖੀ ਹੈ, ਚਲੋ ਇਹਦੇ ਨਾਲ ਕੋਈ ਦੁੱਖ ਸੁੱਖ ਕਰ ਲੈਂਦੇ ਆ। ਤੇ ਹੁਣ ਕਿਵੇਂ ਕਰਾਂ ਮੈਂ?
ਲੈ ਡੈਡੀ, ਤੁਹਾਡਾ ਦੁੱਖ ਅਸੀਂ ਨਾ ਸਮਝਾਂਗੇ ਤਾਂ ਹੋਰ ਕੌਣ ਸਮਝੂਗਾ? ਅਸੀਂ ਤੁਹਾਡੀ ਫੈਮਿਲੀ ਹੈ, ਤੁਹਾਡਾ ਪਰਿਵਾਰ ਹੈਗਾ, ਅਸੀਂ ਤਾਂ ਜ਼ਰੂਰ ਸਮਝਾਂਗੇ। ਦੱਸੋ ਕੀ ਗੱਲ ਹੈ?
ਹਮ, ਗੱਲ ਵੀ ਮੈਂ ਤਾਂ ਦੁਖੀ ਆ ਭਾਈ ਤੇਰੀ ਸੱਸ ਦੇ ਕੋਲੋਂ।
ਅੱਛਾ, ਨਹੀਂ ਮੰਮੀ ਦਾ ਸੁਭਾਅ ਹੈਗਾ, ਚਲੋ ਕੋਈ ਨੀ ਗਾ, ਉਹ ਇੰਨਾ ਤਾਂ ਹੈ ਨੀ ਗਾ, ਉਹ ਤਾਂ ਚੁੱਪ ਚੁੱਪ ਜਿਹੀ ਰਹਿੰਦੀ ਹੈਗੀ।
ਸੁਭਾਅ ਹੋਵੇ,
ਵੀ ਕੀ ਗੱਲ ਹੋ ਗਈ?
ਸੁਭਾਅ ਜਾਵੇ ਢੱਠੇ ਖੂਹ 'ਚ, ਆਪਾਂ ਨੂੰ ਉਹ ਕੋਈ ਮਤਲਬ ਨਹੀਂ ਗਾ। ਵੀ ਦੇਖ ਵੀ ਕੁਛ ਨਾ ਬੰਦੇ ਦਾ ਇੱਕ ਵੀ ਤੂੰ ਪੜ੍ਹੀ ਲਿਖੀ ਹੈ, ਚਲੋ ਮੈਂ ਵੀ ਪੜ੍ਹਿਆ ਤਾਂ ਇੰਨਾ ਅਨਪੜ੍ਹ ਮੈਂ ਵੀ ਨਹੀਂ ਗਾ, ਪੜ੍ਹਿਆ ਲਿਖਿਆ ਮੈਂ ਵੀ ਆ, ਬਾਰਾਂ ਮੇਰੀਆਂ ਵੀ ਕੀਤੀਆਂ ਵੀ ਹੈ।
ਹਾਂ ਡੈਡੀ ਜੀ।
ਜੇ ਤੂੰ ਐਮ ਏ ਬੀ ਐਡ ਤੇਰੀ ਆ ਤਾਂ ਬਾਰਾਂ ਮੇਰੀਆਂ ਵੀ ਕੀਤੀਆਂ ਵੀਆਂ। ਤੈਨੂੰ ਮੈਂ ਗੱਲ ਦੱਸਾਂ ਵੀ ਇੱਕ ਬੰਦੇ ਦਾ ਕ੍ਰਾਈਟੀਰੀਆ ਜਿਹਾ ਹੁੰਦਾ ਇੱਕ, ਹਰ ਇੱਕ ਬੰਦਾ ਨਾ ਅਲੱਗ-ਅਲੱਗ ਥਿੰਕਿੰਗ ਦਾ ਹੁੰਦਾ, ਹਰੇਕ ਬੰਦੇ ਦਾ ਮਾਈਂਡ ਲੈਵਲ ਅਲੱਗ-ਅਲੱਗ ਹੁੰਦਾ, ਇਹ ਹੁੰਦਾ ਨਾ।
ਹਾਂ ਡੈਡੀ ਜੀ, ਐਂ ਹੁੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਾਂ ਦੱਸੋ ਤੁਸੀਂ, ਕੋਈ ਗੱਲ ਜੀ ਘੁਮਾਓ ਨਾ, ਦੱਸੋ ਕੀ ਗੱਲ ਹੈਗੀ।
ਮੈਂ ਤਾਂ ਕਹਿੰਦਾ ਤੂੰ ਇੰਨੀ ਪੜ੍ਹੀ ਲਿਖੀ ਹੈ, ਤੂੰ ਸਾਈਕੋਲੋਜੀ ਚ ਐਮ ਏ ਕੀਤੀ ਹੈ, ਤੂੰ ਸਾਈਕੋਲੋਜੀ ਪੜ੍ਹ ਲੇਂਗੀ ਮੇਰੀ, ਪਰ ਤੈਨੂੰ ਤਾਂ ਮੈਨੂੰ ਲੱਗਦਾ ਨਾ ਸਾਈਕੋਲੋਜੀ ਦਾ ਪੀ ਵੀ ਨਹੀਂ ਆਉਂਦਾ ਤੈਨੂੰ।
ਹਾਂ ਡੈਡੀ ਜੀ, ਮੈਨੂੰ ਸਮਝ ਨਹੀਂ ਆਈ ਕੀ ਕਹਿੰਦੇ ਹੋ ਤੁਸੀਂ।
ਗੱਲ ਇਹ ਹੈ ਵੀ ਤੇਰੀ ਬੇਬੇ ਹੈ ਨਾ, ਉਹ ਮਤਲਬ ਮੈਨੂੰ ਸੁੱਖ ਨਹੀਂ ਦਿੰਦੀ।
ਹਾਂ ਡੈਡੀ ਜੀ, ਬਥੇਰੀ ਉਮਰ ਦੇਤੀ ਹੁਣ, ਹੁਣ ਕਿਹੜਾ ਸੁੱਖ ਭਾਲਦੇ ਹੋ ਤੁਸੀਂ? ਹੁਣ ਤਾਂ ਬਸ ਹੁਣ ਸੁੱਖ ਤਾਂ ਤੁਸੀਂ ਸਾਥੋਂ ਲਿਆ ਕਰੋ ਜਿਹੜਾ ਸੁੱਖ ਲੈਣਾ ਹੈਗਾ।
ਲੈ ਹੁਣ ਜਿਹੜੀ ਤੇਰੀ ਬੇਬੇ ਤੇਰਾ ਸੁੱਖ ਦਿੰਦੀ ਉਹ ਤੂੰ ਦੇ ਦੇਂਗੀ ਸੁੱਖ ਤਾਂ ਫਿਰ ਤੂੰ ਦੇ ਦੇ। ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਭਾਈ?
ਹੁਣ ਡੈਡੀ ਜੀ ਦੇਖੋ, ਪਾਣੀ ਤੁਹਾਨੂੰ ਤੱਤਾ ਮੈਂ ਧਰ ਧਰਿਆ ਕਰੂੰਗੀ, ਰੋਟੀ ਪਾਣੀ ਫੜਾਇਆ ਕਰੂੰਗੀ, ਚਾਹ ਪਾਣੀ ਮੈਂ ਫੜਾਇਆ ਕਰੂੰਗੀ, ਕੱਪੜੇ ਤੁਹਾਡੇ ਮੈਂ ਧੋਇਆ ਕਰੂੰਗੀ।
ਹੂੰ
ਹੁਣ ਤੁਸੀਂ ਦੇ ਦਿਓ ਤੇ ਮੰਮੀ ਜੀ ਨੂੰ ਛੁੱਟੀ।
ਹੂੰ
ਹੂੰ।
ਤੇ ਜਿਹੜੇ ਮੇਰੇ ਅੰਦਰ ਜਿਹੜਾ ਉਹ ਕੁਦਰਤ ਨੇ ਜਿਹੜੇ ਮੇਰੇ ਅੰਦਰ ਸ਼ੁਕਰਾਣੂ ਫਿੱਟ ਕੀਤੇ, ਮੇਰਾ ਤੱਤਾ ਪਾਣੀ ਉਹ ਕੌਣ ਕਢਾਇਆ ਕਰੂਗਾ?
ਹਾਏ ਡੈਡੀ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਨੂੰਹ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਹੋ।
ਮੈਂ ਤਾਂ ਹੱਥ ਨਾਲ ਕ- ਮੈਂ ਤਾਂ ਹੱਥ ਨਾਲ ਕਰ ਕਰਕੇ ਨਾ ਹੱਥ ਨਾਲ ਕਰ ਕਰਕੇ ਨਾ ਮੈਂ ਤਾਂ ਆਪਦੀਆਂ ਉਹ ਕਮਜ਼ੋਰ ਕਰ ਲਵਾਂ। ਪਤਾ ਕੀ, ਇੱਕ ਵਾਰੀ ਜਦੋਂ ਬੰਦੇ ਦਾ ਡਿਸਚਾਰਜ ਹੁੰਦਾ ਬੰਦੇ ਦਾ, ਠੀਕ ਹੈ, ਉਦੋਂ ਦਸ ਮਿਲੀਅਨ ਸ਼ੁਕਰਾਣੂ ਬਾਹਰ ਨਿਕਲਦੇ ਆ।
ਡੈਡੀ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋਗੇ?
ਦਸ ਮਿਲੀਅਨ ਦੇ ਵਿੱਚੋਂ ਇੱਕ ਸ਼ੁਕਰਾਣੂ ਇਹੋ ਜਿਹਾ ਹੁੰਦਾ ਹੈ।
ਤੁਸੀਂ ਨਾ ਜਮਾਂ ਹੀ ਨਹੀਂ ਸੰਗ ਸ਼ਰਮ ਮੰਨਦੇ ਗੇ ਜਮਾਂ ਵੀ। ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਗੀਆਂ ਜਿਹੜੀਆਂ ਤੁਸੀਂ ਗੱਲਾਂ ਮੈਨੂੰ ਕਹੀ ਜਾਂਦੇ ਹੋਗੇ। ਆਹ ਗੱਲਾਂ ਕਰਨ ਨੂੰ ਤੁਸੀਂ ਫੋਨ ਲਾਉਣਾ ਲਾਇਆ ਸੀਗਾ?
ਸੰਗ ਸ਼ਰਮ। ਹੁਣ ਭਾਈ ਤੇਰੀ ਜਾਂ ਤੇਰੀ ਸੱਸ ਨੂੰ ਕੋਈ ਦਵਾਈ ਦਵਾਈ ਦਵਾ ਦਿਓ, ਨਹੀਂ ਤਾਂ ਭਾਈ ਮੈਨੂੰ ਕੋਈ ਹੋਰ ਵਿਆਹ ਕਰਾ ਦਿਓ ਮੇਰਾ ਤਾਂ ਭਾਈ, ਮੇਰਾ ਤਾਂ ਨਹੀਂ ਤਾਂ ਮੈਂ ਨਾ ਮੇਰੀ ਜ਼ਮੀਨ ਵੇਚ
ਨਾ ਨਾ ਡੈਡੀ ਜੀ, ਵਿਆਹ ਤਾਂ ਕਾਹਨੂੰ ਕਰਾਉਣਾ ਹੈਗਾ, ਤੁਸੀਂ ਤਾਂ ਸਾਡੀ ਰੋਜੀ ਰੋਟੀ ਮਾਰਨ ਨੂੰ ਫਿਰਦੇ ਹੋਗੇ।
ਮੈਂ ਤਾਂ ਆਪਦੀ ਮੈਂ ਤਾਂ ਸਵੇਰੇ ਹੈਗਾ ਐਤਵਾਰ ਤੇ ਪਰਸੋਂ ਹੈਗਾ ਸੋਮਵਾਰ ਨੂੰ ਸੋਮਵਾਰ ਨੂੰ ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਤਾਂ ਜਾ ਕੇ ਨਾ ਇੱਕ ਪਾਸਾ ਕਰੋ ਨਾ, ਮੈਂ ਤਾਂ ਗੁਰਦੁਆਰੇ ਦੇ ਨਾਲ ਜ਼ਮੀਨ ਲਾ ਆਊਂਗਾ ਜੇ ਮੇਰਾ ਜਾਂ ਤਾਂ ਮੈਨੂੰ ਦਵਾਓ ਕਿਸੇ ਦੀ, ਜਾਂ ਫਿਰ ਮੈਂ ਗੁਰਦੁਆਰੇ ਨਾਲ ਜ਼ਮੀਨ ਲਵਾ ਆਉਂਗਾ ਜਾ ਕੇ।
ਲੈ ਡੈਡੀ ਜੀ, ਇਹੋ ਜਿਹਾ ਕਿਵੇਂ ਕਰ ਦੋਗੇ ਤੁਸੀਂ?
ਤੇ ਹੋਰ ਕਰੂੰਗਾ ਹੀ ਮੈਂ, ਜਾਂ ਤੇਰੀ ਸੱਸ ਨੂੰ ਸਮਝਾ ਵੀ ਮੈਂ ਮੈਂ
ਕੋਈ ਨੀ, ਰਿੱਕੀ ਰਿੱਕੀ ਨੂੰ ਆਉਣ ਦਿਓ, ਫਿਰ ਮੈਂ ਰਿੱਕੀ ਨਾਲ ਕਰਦੀ ਹਾਂ ਗੱਲ। ਮੈਂ ਉਹਨੂੰ ਕਹਿੰਦੀ ਹੈਗੀ ਵੀ ਇਹੋ ਜਿਹਾ ਕੁਛ ਕਰਦੇ ਫਿਰਦੇ ਆ ਪਾਪਾ ਜੀ।
ਵੀ ਮੈਂ ਤਾਂ ਵੀ ਮੈਨੂੰ ਤਾਂ ਸਾਰੀਆਂ ਚੀਜ਼ਾਂ ਚਾਹੀਦੀਆਂ ਵੀ ਇੱਕ ਤਾਂ ਮੇਰਾ ਕੋਈ ਕੇਲਾ ਚੂਸੇ, ਦੂਜਾ ਮੈਂ ਕਿਸੇ ਦੀ ਮੱਛੀ ਚੱਟਾਂ, ਤੇ ਤੀਜੇ ਨੰਬਰ ਤੇ ਮੈਂ ਗੁੱਲਾ ਫੇਰਾਂ। ਆਹ ਤਿੰਨ ਕੰਮ ਮੇਰੇ ਜ਼ਰੂਰੀ ਹੈ।
ਇਹ ਫਿਰ ਡੈਡੀ ਜੀ ਤੁਹਾਨੂੰ ਰੋਜ਼ ਹੀ ਚਾਹੀਦਾ ਹੈ ਜਾਂ ਕੁਛ?
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰ ਤਾਂ ਚਾਹੀਦਾ ਹੀ ਚਾਹੀਦਾ ਮੈਨੂੰ, ਜਿੱਦਾਂ ਮੇਰਾ ਜੀਅ ਕਰਿਆ ਕਰੂ, ਨਹੀਂ ਤਾਂ ਮੈਂ ਤਾਂ
ਨਹੀਂ ਨਹੀਂ, ਦੋ ਤਿੰਨ ਨਹੀਂ, ਵੀ ਇੱਕ ਜਾਂ ਦੋ।
ਦੋ ਦਿਨ ਕਰ ਲਓ ਹਫ਼ਤੇ 'ਚ।
ਤੇ ਫਿਰ ਡੈਡੀ ਜੀ ਹੁਣ ਤੁਸੀਂ ਜਿਹੜੀ ਜ਼ਮੀਨ ਜਾਇਦਾਦ ਫਿਰ ਫਿਰ ਮੇਰੇ ਨਾਂ ਕਰਾਉਣੀ ਪਊਗੀ ਤੁਹਾਨੂੰ।
ਤੇਰੇ ਨਾਲ ਕਰਾ ਦੂੰਗਾ, ਹੋਰ ਬੋਲ।
ਤੇ ਚਲੋ ਫਿਰ ਇਸ ਹਫ਼ਤੇ ਤੋਂ ਸ਼ੁਰੂ ਕਰਦੇ ਆਂਗੇ।
ਜੀਭ ਫਰਾ ਲਿਆ ਕਰੇਂਗੀ ਮੱਛੀ ਤੇ?
ਉਹ ਡੈਡੀ ਜੀ, ਫਿਰ ਤੁਸੀਂ ਮੇਰੇ ਨਾਂ ਜਦੋਂ ਜ਼ਮੀਨ ਜਾਇਦਾਦ ਕਰ ਲਈ, ਫਿਰ ਫਿਰ ਆਹ ਜ਼ਮੀਨ ਜਾਇਦਾਦ ਤੁਹਾਡੇ ਨਾਂ।
ਹੋਰ ਬਸ ਤੂੰ ਜੀਭ ਦਾ ਪੂਰਾ ਗੋਲਾ ਬਣਾ ਬਣਾ ਕੇ ਫੇਰੂੰਗਾ ਮੱਛੀ ਦੇ ਬਾਹਰ ਬਾਹਰ ਦੀ ਸਾਰੀ ਚਮੜੀ। ਪੋਲੀ ਹੈ ਕਿ ਕਰੜੀ ਹੈ?
ਡੈਡੀ ਜੀ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈਗਾ।
ਅੱਛਾ, ਫਿਰ ਬਿਠਾਈਏ ਸ਼ਾਮ ਨੂੰ ਅੱਜ। ਇਹ ਤਾਂ ਪਾਣੀ ਦੇ
ਆਹ ਸ਼ਾਮ ਨੂੰ ਨਹੀਂ ਡੈਡੀ ਜੀ, ਸੋਮਵਾਰ ਨੂੰ ਜੇ ਤੁਸੀਂ ਜ਼ਮੀਨ ਨਾਮ ਲਵਾਤੀ, ਉਹ ਤੋਂ ਬਾਅਦ ਦੇਖਦੇ ਆਂਗੇ।
ਪਹਿਲਾਂ ਤੂੰ ਵੇਖੀ ਫਿਰ ਇੱਕ ਵਾਰ ਸੈਂਪਲ ਤਾਂ ਚੈੱਕ ਕਰਾਂ ਮੈਂ ਵੀ ਤਿਲਾਂ 'ਚ ਤੇਲ ਕਿੰਨਾ ਕੁ ਹੈ।
ਚੱਲ ਫਿਰ ਤੁਸੀਂ ਆ ਜਾਓ ਘਰੇ, ਆ ਜਾਓ ਫਿਰ, ਮੰਮੀ ਜੀ ਵੀ ਗਏ ਹੋਏ ਆ ਮਾਸੀ ਹੋਰਾਂ ਦੇ। ਆ ਜਾਓ, ਰਿੱਕੀ ਵੀ ਮੈਨੂੰ ਲੱਗਦਾ ਉੱਧਰ ਹੀ ਲੈਣ ਹੀ ਜਾਊਗਾ ਮੰਮੀ ਨੂੰ।
ਹਮ, ਚੱਲ ਚੰਗਾ ਚੰਗਾ ਫਿਰ ਭਾਈ।
ਠੀਕ।